ਲੈਬੋਰਟਰੀ ਚੋਂ ਪ੍ਰਿੰਟ ਲੈਣੇ ਸੀ ਇਕਬਾਲ ਢਿੱਲੋਂ ਹੁਣਾਂ ਨੇ, ਸਾਡਾ ਬਹੁਤ ਹੀ ਪਿਆਰਾ ਮਿੱਤਰ ਇਕਬਾਲ ਢਿੱਲੋਂ, ਉਹਦਾ ਭੂਸ਼ਣ ਮੈਦਾਨ ਤੇ ਉਹ ਲੈਬੋਰਟਰੀ ਦੇ ਚੋਂ ਜਿਹੜਾ ਕੁਛ ਲੈਣਾ ਸੀ ਤੇ ਉਹਨਾਂ ਦਾ ਜਿਹੜਾ ਸੀਗਾ ਵੀ ਪਿਛਲਾ ਹਿਸਾਬ ਚੱਕ ਚੁੱਕਤਾ ਹੋਵੇ, ਨਵੇਂ ਦਾ ਆਧਾਰ ਹੋ ਜਾਊਗਾ।
ਜੀ। ਬਿਲਕੁਲ।
ਇੱਥੇ ਚੰਡੀਗੜ੍ਹ ਅਸੀਂ ਯਾਤਰੀ ਨਿਵਾਸ 'ਚ ਬੈਠੇ ਹਾਂ ਤੇ ਇੱਥੋਂ ਲੈਂਡਲਾਈਨ ਫੋਨ ਕੀਤਾ, ਤੂੰ ਇਉਂ ਕਰ ਵੀ ਸ਼ਾਹ ਸਾਹਿਬ ਤੋਂ ਜਾ ਕੇ ਫੋਨ ਕਰਾ ਦੇ। ਸ਼ਾਹ ਸਾਹਿਬ ਜ਼ਿੰਮੇਵਾਰੀ ਲੈ ਲੈਂਦੇ ਸੀ ਨਾ, ਤੇ ਉਹ ਕਹਿੰਦੇ ਸੀ ਗੱਲ ਹੀ ਕੋਈ ਨਹੀਂ, ਕੋਈ ਨਹੀਂ ਇਹ ਦੇ ਦੇਣਗੇ, ਨਹੀਂ ਤਾਂ ਮੈਂ ਜ਼ਿੰਮੇਵਾਰ ਹਾਂ ਤੇ ਇਹਨਾਂ ਨੂੰ ਚੁਕਾ ਦਿਓ ਪ੍ਰਿੰਟ।
ਹੂੰ ਜੀ।
ਉਹ ਕਿਤੇ ਭੂਸ਼ਣ ਮੈਦਾਨ ਇਹਨਾਂ ਦੇ ਵਰਸੋਵਾ ਵਾਲੇ ਫਲੈਟ ਪਹੁੰਚਿਆ ਹੋਇਆ ਸੀ, ਜਿਹੜੀ ਫਲੈਟ ਤੋਂ ਗੱਲ ਚੱਲੀ, ਤੇ ਉਹ ਕਹਿੰਦਾ ਵੀ ਭੂਸ਼ਣ ਨੇ ਬਾਹਰ ਨਿਕਲ ਕੇ ਫੋਨ ਕੀਤਾ ਬਈ ਸ਼ਾਹ ਸਾਹਿਬ ਕਹਿੰਦੇ ਵੀ ਪਹਿਲਾਂ ਪਿਛਲਾ ਹਿਸਾਬ ਕਿਤਾਬ ਉਹਨਾਂ ਨਾਲ ਕਰੋ ਯਾਰ, ਦੂਜੀ ਵਾਰ ਮੇਰੇ 'ਤੇ ਜ਼ਿੰਮੇਵਾਰੀ ਫੇਰ ਪਾਉਂਦੇ ਹੋ। ਕਿਤੇ ਇਕਬਾਲ ਨੇ ਉਸੇ ਆਪਣਾ ਹੱਥ 'ਚ ਕਹਿ ਕਹਿਤਾ, ਜਿਸ ਤਰ੍ਹਾਂ ਦੇ ਅੰਦਰ ਰਿਲੇਸ਼ਨ ਸੀ, ਇਹ ਤੂੰ ਇਉਂ ਕਰ, ਇਹ ਇਹ ਬੰਦਾ ਬੜੀ ਕੁੱਤੀ ਚੀਜ਼ ਆ, ਤੂੰ ਇਹਦੇ ਗੋਡੇ ਫੜ ਲਾ, ਓਨਾ ਚਿਰ ਗੋਡੇ ਛੱਡੀ ਨਾ ਜਿੰਨਾ ਚਿਰ ਹਾਂ ਨਹੀਂ ਕਰਦੇ।
ਅੱਛਾ। ਅੱਛਾ।
ਉਹ ਸ਼ਾਹ ਸਾਹਿਬ ਕਿਤੇ ਕਾਰਡਲੈਸ ਲੈ ਕੇ ਦੂਜੇ ਕਮਰੇ 'ਚ ਗੱਲਬਾਤ ਸੁਣਦੇ ਸੀ ਸੁਣ ਰਹੇ ਸੀ।
ਸੁਣ ਰਹੇ ਸੀ।
ਉਹ ਜਦੋਂ ਵਾਪਸ ਆਏ, ਭੂਸ਼ਣ ਸੋਫੇ ਤੋਂ ਉੱਠਿਆ, ਉਹਨੇ ਸਿੱਧਾ ਗੋਡੇ ਫੜ ਲਏ।
ਅੱਛਾ।
ਹੈਂ, ਤੇ ਨਹੀਂ ਸ਼ਾਹ ਸਾਹਿਬ, ਮੈਂ ਨਹੀਂ ਓਨਾ ਚਿਰ ਗੋਡੇ ਛੱਡਣੇ ਜਿੰਨਾ ਚਿਰ ਤੁਸੀਂ ਫੋਨ ਨਹੀਂ ਕਰਦੇ। ਤੇ ਉਹ ਕਹਿੰਦੇ ਭੂਸ਼ਣ ਉੱਠ ਕੇ ਸੋਫੇ 'ਤੇ ਬਹਿ ਜਾ, ਮੈਨੂੰ ਕੁੱਤੀ ਚੀਜ਼ ਨੂੰ ਗੋਡੇ ਘਟਾਉਣ ਦੀ ਆਦਤ ਨਹੀਂ ਹੈ।